ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਹੈ ਅਕਾਲੀ ਲੀਡਰਾਂ ਨੂੰ ਸੇਵਾ ਲਾਈ ਗਈ ਹੈ, ਤਾਂ ਉਸ ਦੇ ਵਿੱਚ ਇਸ ਵੇਲੇ Bibi Jagir Kaur ਪਹੁੰਚੇ ਨੇ, ਗੱਲਬਾਤ ਕਰਾਂਗੇ। ਬੀਬੀ ਜੀ, ਕੀ ਕਹਿਣਾ ਚਾਹੋਗੇ, ਜਿਹੜੀ ਸੇਵਾ ਲੱਗੀ ਹੈ ਉਹਨੂੰ ਨਿਭਾ ਰਹੇ ਸਾਰੇ, ਤੁਸੀਂ ਕੀ ਕਹਿਣਾ ਚਾਹੋਗੇ?
ਸੇਵਾ ਤੇ ਭਾਗਾਂ ਵਾਲਿਆਂ ਨੂੰ ਮਿਲਦੀ ਹੈ ਜੀ।
ਹੂੰ
ਸਾਡੇ ਭਾਗ ਉੱਤਮ ਨੇ ਕਿ ਸਾਡੇ ਕੋਲ ਉਹ ਮਹਾਨ ਤਖਤ ਨੇ, ਉਹ ਮਹਾਨ ਅਸਥਾਨ ਨੇ ਜਿੱਥੇ ਅਸੀਂ ਸੀਸ ਨਿਵਾ ਕੇ ਸੇਵਾ ਕਰਕੇ ਆਪਣਾ ਜਨਮ ਸਫਲਾ ਕਰ ਸਕਦੇ ਹਾਂ।
ਤਾਂ ਹੁਣ ਇੱਕ ਗੱਲ ਕਰੀਏ ਤਾਂ ਜਿਹੜੀ ਦੂਰੀਆਂ ਨੇ ਉਹ ਅਕਾਲੀ ਦਲ ਦੀਆਂ ਖਤਮ ਹੁੰਦੀਆਂ ਨਜ਼ਰ ਆ ਰਹੀਆਂ, ਜਿਹੜਾ ਕਿ ਬਾਗੀ ਦਾ ਖਿਤਾਬ ਸੀ ਤੁਹਾਡੇ ਤੇ ਲੱਗਾ ਹੋਇਆ ਉਹ ਹੁਣ ਖਤਮ ਹੋਊਗਾ?
ਇਸ ਗੱਲ ਦਾ ਮੈਨੂੰ ਅਫਸੋਸ ਹੈ
ਹੂੰ
ਕਿ ਠੀਕ ਹੈ, ਸਤਿਕਾਰ ਹੈ, ਸਿੰਘ ਸਾਹਿਬ ਜੀ ਨੇ ਬਹੁਤ ਸੋਹਣਾ ਫੈਸਲਾ ਕੀਤਾ, ਬੜਾ ਸੁਚੱਜਤਾ ਨਾਲ ਫੈਸਲਾ ਕੀਤਾ, ਪਰ ਇਹ ਸ਼ਬਦ ਤੁਹਾਡੇ ਸੋਸ਼ਲ ਮੀਡੀਆ ਦੇ ਹੈ।
ਹੂੰ ਨਹੀਂ, ਜੋ ਵੀ ਉਹ ਚੱਲ ਰਿਹਾ ਸਮਾਜ।
ਨਹੀਂ, ਇਹ ਸੋਸ਼ਲ ਮੀਡੀਆ ਦੇ ਬਾਗੀ ਤੇ ਦਾਗੀ ਹੈ, ਉਹਨਾਂ ਨੂੰ ਵੀ ਨਹੀਂ ਸੀ ਕਹਿਣਾ ਚਾਹੀਦਾ, ਇਹ ਸ਼ਬਦ ਨਹੀਂ ਵਰਤਣਾ ਚਾਹੀਦਾ ਸੀ, ਕਿਉਂਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਹਾਂ ਔਰ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਇੱਕ ਇੱਕ ਮਿਸ਼ਨ ਲੈ ਕੇ ਚੱਲੇ ਸੀਗੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਹਾਨਤਾ ਦੁਨੀਆ 'ਚ ਦਰਸਾਉਣੀ ਹੈ।
ਹੂੰ ਹੂੰ ਹੂੰ
ਇਹਦੇ ਸਿਧਾਂਤਾਂ ਦੀ, ਪਰੰਪਰਾਵਾਂ ਦੀ, ਮਰਿਆਦਾ ਦੀ ਗੱਲ ਲੋਕਾਂ 'ਚ ਪਹੁੰਚਣੀ ਚਾਹੀਦੀ ਹੈ। ਜਿਹੜੀ ਅੱਜ ਦੀ ਪੀੜ੍ਹੀ ਜਾਂ ਦੁਨੀਆ ਭਰ ਦੇ ਲੋਕ ਜਿਹੜੇ ਬਾਹਰ ਬੈਠੇ ਹੈ, ਉਹਨਾਂ ਨੂੰ ਇਸ ਗੱਲ ਦਾ ਭੁੱਲ ਗਿਆ ਸੀਗਾ ਕਿ ਤਖਤ ਦੀ ਮਹਾਨਤਾ ਕੀ ਹੈ।
ਹੂੰ
ਇਸ ਕਰਕੇ ਅਸੀਂ ਆਏ ਸੀਗੇ ਇੱਥੇ ਦਰਖਾਸਤ ਲੈ ਕੇ, ਸਿਫਾਰਸ਼ ਇਹਨਾਂ ਦੀ ਫਰਿਆਦ ਲੈ ਕੇ। ਅਸੀਂ ਕੋਈ ਅਕਾਲੀ ਦਲ ਨਹੀਂ ਛੱਡਿਆ, ਨਾ ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਹੈ।
ਹੂੰ
ਅਸੀਂ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ, ਪਹਿਲਾਂ ਵੀ ਅਕਾਲੀ ਸੀ, ਹੁਣ ਵੀ ਅਕਾਲੀ ਹੈ ਤੇ ਅਕਾਲੀ ਹੀ ਰਹਿਣਾ।
ਪਰ ਜਿਹੜੇ ਇੱਕ ਡਿਫਰੈਂਸਸ ਸੀਗੇ ਸੁਖਬੀਰ ਬਾਦਲ ਹਣਾ ਦੇ ਨਾਲ, ਕਿਉਂਕਿ ਨਹੀਂ ਡਿਫਰ ਹਾਂਜੀ
ਡਿਫਰੈਂਸਸ ਤੇ ਆਈ ਸੀਗੇ ਨਾ ਜਿਹੜੇ ਅਸੀਂ ਦੱਸਦੇ ਸੀ ਇੱਥੇ ਆ ਕੇ, ਨਿੱਜੀ ਕੋਈ ਡਿਫਰੈਂਸ ਨਹੀਂ ਸੀ, ਪੰਥਕ ਡਿਫਰੈਂਸਸ ਸੀਗੇ।
ਹੂੰ
ਹੋਈਆਂ ਭੁੱਲਾਂ ਦੀ ਗੱਲ ਸੀ, ਹੋਏ ਗੁਨਾਹਾਂ ਦੀ ਗੱਲ ਸੀ, ਹੋਈ ਜੋ ਸਾਡਾ ਨੁਕਸਾਨ ਹੋ ਰਿਹਾ ਸੀ ਪੰਥ ਦੀਆਂ ਸੰਸਥਾਵਾਂ ਦਾ, ਉਹਨੂੰ ਦਰੁਸਤ ਕਰਨ ਵਾਸਤੇ, ਉਹਨੂੰ ਲੀਹ ਤੇ ਪਾਉਣ ਵਾਸਤੇ ਅਸੀਂ ਇੱਕ ਫਰਿਆਦ ਲੈ ਕੇ ਆਏ ਸੀ ਵੀ ਹੋਰ ਕੋਈ ਥਾਂ ਨਹੀਂ, ਕਿਉਂਕਿ ਇੱਕੋ ਥਾਂ ਹੈ, ਇੱਕੋ ਹੀ ਇੱਕ ਮਹਾਨ ਤਖਤ ਹੈ ਸਾਡੇ ਕੋਲ ਜਿੱਥੇ ਅਸੀਂ ਫਰਿਆਦ ਕਰਕੇ ਸਾਰੀ ਕੌਮ ਨੂੰ ਇਕੱਠਿਆ ਕਰ ਸਕਦੇ, ਸਾਰੀ ਪਾਰਟੀ ਨੂੰ ਇਕੱਠੇ ਕਰ ਸਕਦੇ।
ਹੁਣ ਤੁਸੀਂ ਤੁਹਾਨੂੰ ਸੁਖਬੀਰ ਬਾਦਲ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ?
ਨਹੀਂ, ਦੇਖੋ, ਗਿਲਾ ਸ਼ਿਕਵਾ ਤੇ ਮੈਨੂੰ ਕਦੀ ਵੀ ਨਹੀਂ ਜੀ, ਨਿੱਜੀ ਤੌਰ ਤੇ ਕਿਸੇ ਨਾਲ ਕੋਈ ਗਿਲਾ ਨਹੀਂ ਮੇਰਾ, ਮੇਰੀ ਨਿੱਜੀ ਕੋਈ ਜ਼ਿੰਦਗੀ ਦੇ ਵਿੱਚ ਕੋਈ ਕਿਸੇ ਨਾਲ ਗਿਲਾ ਨਹੀਂ। ਸਿਰਫ ਸਾਨੂੰ ਦੁੱਖ ਸੀਗਾ ਕਿ ਸਾਡੀਆਂ ਸੰਸਥਾਵਾਂ ਬੜੀਆਂ ਡਾਊਨ ਜਾ ਰਹੀਆਂ ਨੇ, ਸੰਸਥਾਵਾਂ ਦਾ ਨੁਕਸਾਨ ਹੋ ਰਿਹਾ, ਉਹ ਦੁੱਖ ਸੀਗਾ, ਤਾਂ ਕਰਕੇ ਅਸੀਂ ਆਏ ਸੀਗੇ।
ਹੁਣ ਠੀਕ ਹੋ ਗਏ ਸਾਰੇ ਦੁੱਖ?
ਨਹੀਂ, ਠੀਕ ਹੋ ਗਏ ਹੁਣ, ਜਦੋਂ ਸਿੰਘ ਸਾਹਿਬ ਜੀ ਨੇ ਫੈਸਲੇ ਕਰ ਦਿੱਤੇ, ਅਸੀਂ ਮੰਨਦੇ ਹਾਂ ਜੀ, ਅਸੀਂ ਮੰਨਦੇ ਹਾਂ ਸਾਰੇ ਫੈਸਲੇ ਨੂੰ।
ਹੂੰ ਹੂੰ ਪਰ ਹੁਣ ਜਿਹੜਾ ਹੈਗਾ ਹੁਣ ਇਕੱਠੇ ਹੋ ਕੇ ਸਾਰੇ ਕੰਮ ਕਰਨਗੇ, ਸੁਖਬੀਰ ਬਾਦਲ ਔਰ Bibi Jagir Kaur ਇਕੱਠੇ ਨਜ਼ਰ ਆਉਣਗੇ, ਜਿਸ ਤਰ੍ਹਾਂ ਕਿ ਪਹਿਲੇ ਇੱਕ ਮਨ ਦੇ ਵਿੱਚ ਸੀਗਾ, ਕਿਉਂਕਿ ਉਹਨਾਂ ਨੇ ਵੀ ਤੁਹਾਨੂੰ ਪਾਰਟੀ ਚੋਂ ਬਾਹਰ ਕੱਢਿਆ, ਐਦਾਂ ਦੀ ਵੀ ਗੱਲਾਂ ਆਈਆਂ ਸੀ, ਹੁਣ ਠੀਕ ਹੋ ਜਾਏਗਾ?
ਮੇਰਾ ਕਿਸੇ ਨਾਲ ਕੋਈ ਗਿਲਾ ਨਹੀਂ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਵੇਗੀ, ਮੈਂਬਰ ਸਾਹਿਬਾਨ ਡਿਊਟੀ ਲੱਗ ਗਈ ਹੈ ਛੇ ਸੱਤ ਮੈਂਬਰਾਂ ਦੀ, ਉਹ ਭਰਤੀ ਲਈ ਕਾਪੀਆਂ ਛਪਾਉਣਗੇ, ਸਾਨੂੰ ਦੇਣਗੇ, ਅਸੀਂ ਘਰ ਘਰ ਜਾ ਕੇ ਭਰਤੀ ਕਰਾਂਗੇ।
ਪ੍ਰਧਾਨ ਕੌਣ ਹੋਏਗਾ ਪਾਰਟੀ ਦਾ?
ਉਹ ਤੇ ਛੇ ਮਹੀਨੇ ਤੋਂ ਬਾਅਦ ਪਤਾ ਲੱਗਣਾ, ਪਹਿਲਾਂ ਭਰਤੀ ਤੇ ਹੋਈਏ।
ਅੱਛਾ, ਇੱਕ ਹੋਰ ਸਵਾਲ ਗਿਆਨੀ ਗੁਰਬਚਨ ਸਿੰਘ ਹਨਾਂ ਨੂੰ, ਇਸ ਕਰਕੇ ਤੁਹਾਨੂੰ ਪੁੱਛ ਰਿਹਾ ਕਿਉਂਕਿ ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਹੋ, ਇਸ ਕਰਕੇ ਤੁਹਾਨੂੰ ਇਹ ਸਵਾਲ ਵਾਜਬ ਬਣਦਾ ਹੈ।
ਨਹੀਂ ਨਹੀਂ, ਚਲੋ ਮੈਂ ਕਹਿੰਦੀ ਮਰਿਆਦਾ ਦੀ ਗੱਲ ਪੁੱਛਣੀ ਚਾਹੀਦੀ ਹੈ।
ਹਾਂ ਬਿਲਕੁਲ। ਹੁਣ ਜਿਹੜਾ ਜੋ ਰੋਲ ਗਿਆਨੀ ਗੁਰਬਚਨ ਸਿੰਘ ਹਨਾਂ ਦਾ ਸਾਹਮਣੇ ਆ, ਉਹਨੂੰ ਕਿਵੇਂ ਵੇਖਦੇ ਹੋ?
ਪਤਾ ਨਹੀਂ ਜੀ, ਇਹ ਤੇ ਗਿਆਨੀ ਗੁਰਬਚਨ ਸਿੰਘ ਜੀ ਹੋਰਾਂ ਨੇ ਉਦੋਂ ਤੇ ਗਲਤੀ ਕੀਤੀ ਸੀਗੀ, ਉਹਦੇ ਸਾਰੀ ਕੌਮ ਨੂੰ ਪਤਾ ਕਿ ਉਹਨਾਂ ਨੂੰ ਉੱਥੇ ਨਹੀਂ ਸੀ ਜਾਣਾ ਚਾਹੀਦਾ ਔਰ ਆਪਣੀ ਤਖਤ ਦੀ ਮਾਨ ਮਰਿਆਦਾ ਨੂੰ ਸਮਝਦੇ ਹੋਇਆਂ ਆਪਣੀ ਪੂਰੀ ਡਿਊਟੀ ਕਰਨੀ ਚਾਹੀਦੀ ਸੀਗੀ, ਨਹੀਂ ਕੀਤੀ।
ਹੂੰ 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 ਹੂੰ
ਹਾਲਾਤ ਇੱਥੇ ਤੱਕ ਆ ਗਏ। ਇਹ ਉਹਨਾਂ ਦਾ ਵੀ ਕਸੂਰ ਹੈ ਵੀ ਉਹਨਾਂ ਨੂੰ ਉਸ ਵੇਲੇ ਆਪਣੀ ਉਸ ਤਖਤ ਦੀ ਮਹਾਨਤਾ ਨੂੰ, ਉਹਦੀ ਮਰਿਆਦਾ ਨੂੰ ਖਤਮ ਨਹੀਂ ਸੀ ਕਰਨਾ ਚਾਹੀਦਾ।
ਹੂੰ
ਉਹ ਜਿੱਥੇ ਬੈਠੇ ਸੀ ਉਹਨੂੰ ਉਹਦੀ ਡਿਊਟੀ ਕਰਨੀ ਚਾਹੀਦੀ, ਕਿਸੇ ਬੰਦੇ ਦੀ ਗੁਲਾਮੀ ਨਹੀਂ।
ਹੂੰ ਕੀ ਸਮਝਦੇ ਹੋ ਕਿ ਇੱਕ ਅ, ਅਕਾਲ ਤਖਤ ਸਾਹਿਬ ਦੀ ਇੱਕ ਚੇਅਰ ਨੂੰ ਢਾਹ ਲੱਗੀ?
ਨਹੀਂ, ਉਦੋਂ ਤਾਂ ਢਾਈ ਲੱਗੀ ਸੀਗੀ ਜੀ। ਹੁਣ ਜਦੋਂ ਚੇਅਰ ਤੇ ਬੈਠਾ ਵਿਅਕਤੀ ਉਸ ਚੇਅਰ ਦੀ, ਉਸ ਅਸਥਾਨ ਦੀ ਮਹਾਨਤਾ ਨੂੰ ਡਾਊਨ ਕਰੇਗਾ ਤੇ ਫਿਰ ਨੈਚੁਰਲੀ ਹੈ ਉਹ ਤੇ ਕਮਜ਼ੋਰ ਹੋਏਗਾ।
ਪਰ ਅ- ਜਥੇਦਾਰ ਸਾਹਿਬ ਦਾ ਇੱਕ- ਇੱਕ ਪਾਰਟੀ ਪ੍ਰਧਾਨ ਦੇ ਘਰ ਜਾ ਕੇ ਇਸ ਤਰ੍ਹਾਂ ਡੇਰਾ ਮਾਫੀ ਦੇ ਵਿੱਚ ਆਪਣਾ ਹੱਥ ਨਿਭਾਉਣਾ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਤੇ ਸਾਰੇ ਸਾਹਮਣੇ ਆ ਗਿਆ, ਹੁਣ ਇਹ ਬਾਰ-ਬਾਰ ਗੱਲ ਕਰਨ ਦੀ ਲੋੜ ਨਹੀਂ ਹੈ।
ਨਹੀਂ, ਪਰ ਮੈਂ ਤੁਹਾਨੂੰ ਇਸ ਕਰਕੇ ਗੱਲ ਕਰ ਰਿਹਾ ਕਿ ਤੁਸੀਂ ਐਸਜੀਪੀਸੀ ਦੇ ਪ੍ਰਧਾਨ ਰਹੇ ਹੋ।
ਦੇਖੋ, ਮੈਂ ਇਸ ਲਈ ਦੇਖੋ ਮੈਂ ਤੇ ਤੁਹਾਨੂੰ ਮੈਂ ਤੇ ਤੁਹਾਨੂੰ ਕਲੀਅਰ ਕਰ ਰਹੀ ਹਾਂ ਕਿ ਜੇ ਉਹਨਾਂ ਨੇ ਗਲਤੀ ਕੀਤੀ ਤਾਂ ਇੱਥੇ ਤੱਕ ਨੌਬਤ ਆਈ, ਨਾ ਗਲਤੀ ਕਰਦੇ ਤੇ ਨਾ ਨੌਬਤ ਆਉਂਦੀ।
ਪਰ ਗਲਤੀ ਤੁਹਾਡੀ
ਪ੍ਰਧਾਨ ਦੇ ਘਰ ਚਲੇ ਜਾਣਾ ਜਾਂ ਕਿਸੇ ਲੀਡਰ ਦੇ ਕੋਲ ਚਲੇ ਜਾਣਾ, ਉਹ ਗੱਲ ਵੱਖਰੀ ਹੈ, ਲੇਕਿਨ ਉੱਥੇ ਜਾ ਕੇ ਪਰੰਪਰਾਵਾਂ ਨੂੰ ਤੋੜ ਦੇਣੀਆਂ ਜਾਂ ਮਰਿਆਦਾ ਨੂੰ ਤੋੜ ਦੇਣਾ ਜਾਂ ਸਿਧਾਂਤਾਂ ਦਾ ਕਤਲ ਕਰ ਦੇਣਾ, ਉਹ ਗਲਤੀ।
ਹੂੰ ਹੂੰ ਪਰ ਬੀਬੀ ਜੀ, ਗਲਤੀ ਤੁਹਾਡੀ ਵੀ ਆਂਦੀ, ਕਿਉਂਕਿ ਉਸ ਤੋਂ ਬਾਅਦ ਤੁਸੀਂ ਐਸਜੀਪੀਸੀ ਦਾ ਪ੍ਰਧਾਨ ਬਣੇ। ਉਸ ਉਸ
ਮੈਂ ਪ੍ਰਧਾਨ ਬਣੀ, ਮੈਂਬਰਾਂ ਕੋਲ ਵੋਟਾਂ ਲੈ ਕੇ ਬਣੀ ਮੈਂ।
ਨਹੀਂ, ਪਰ ਉਸ ਵੇਲੇ ਤੁਸੀਂ ਐਕਸ਼ਨ ਕਿਉਂ ਨਹੀਂ ਲਿੱਤਾ? ਬਕੌਰ ਤੁਸੀਂ ਲਿਖ ਸਕਦੇ ਸੀ, ਕਿਉਂਕਿ
ਮੈਂ ਤੇ ਇੱਥੋਂ ਤਖਤ ਤੋਂ ਬਾਹਰ ਕੱਢਿਆ ਉਹਨਾਂ ਨੂੰ, ਉਹ ਇੱਥੇ ਬੈਠੇ ਸੀ, ਮੈਂ ਇੱਥੋਂ ਉਠਾਇਆ ਉਹਨਾਂ ਨੂੰ, ਮੈਂ ਕਿਹਾ ਇੱਥੇ ਨਹੀਂ ਤੁਸੀਂ ਰਹਿ ਸਕਦੇ।
ਹੂੰ ਤੁਸੀਂ ਉਠਾਇਆ ਉਹ
ਮੈਂ ਹੀ ਕੱਢਿਆ ਸੀ, ਮੈਂ ਹੀ ਇੱਥੋਂ ਕਿਹਾ ਸੀ ਖਾਲੀ ਕਰੋ, ਔਰ ਪ੍ਰਧਾਨ ਨੇ ਹੀ ਕਹਿਣਾ ਸੀ।
ਗਿਆਨੀ ਗੁਰਬਚਨ ਹੂੰ
ਮੈਂ ਗਿਆਨੀ ਗੁਰਬਚਨ ਸਿੰਘ ਜੀ ਨੂੰ ਕਿਹਾ ਵੀ ਖਾਲੀ ਕਰੋ, ਰਿਹਾਇਸ਼ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਦੀ ਉਹੀ ਰਹੇਗਾ ਇੱਥੇ।
ਹੂੰ ਅੱਛਾ, ਉਹ ਮਰਿਆਦਾ ਤੁਸੀਂ ਕਾਇਮ ਕੀਤੀ,
ਨਹੀਂ, ਮਰਿਆਦਾ ਨਹੀਂ, ਮੈਂ ਆਪਣੀ ਡਿਊਟੀ ਕੀਤੀ ਕਿ ਇੱਥੇ ਉਹਨਾਂ ਨੂੰ ਨਹੀਂ ਰਹਿਣਾ ਚਾਹੀਦਾ।
ਡਿਊਟੀ ਕੀਤੀ
ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਰੈਜੀ ਜਥੇਦਾਰ ਦੀ ਰੈਜ਼ੀਡੈਂਸ ਹੈ, ਉਹਦੇ ਵਿੱਚ ਉਹਨਾਂ ਨੂੰ ਹੀ ਰਹਿਣਾ ਚਾਹੀਦਾ।
ਹੂੰ ਤਾਂ ਹੁਣ ਜਿਹੜੀ ਉਹ ਸੀਟ ਤੇ ਜਿਹੜਾ ਹੈਗਾ ਹੁਣ ਗਿਆਨੀ ਰਘਬੀਰ ਸਿੰਘ ਜੀ ਬੈਠੇ, ਉਹਨਾਂ ਨੇ ਕੱਲ ਜੋ ਕੀਤਾ, ਹੁਣ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦਾ ਕੀ ਭਵਿੱਖ ਤੁਸੀਂ ਵੇਖਦੇ ਹੋ?
ਉਹ ਦੇਖੋ ਜੀ, ਜਦੋਂ ਸਾਰੀਆਂ ਦੁਬਿਧਾਵਾਂ ਖਤਮ ਹੋ ਜਾਣ, ਜਦੋਂ ਸਾਰੀਆਂ ਸਜ਼ਾਵਾਂ ਲੱਗ ਜਾਣ, ਜਦੋਂ ਹਰ ਬੰਦਾ ਇਹ ਮੰਨ ਜਾਵੇ ਕਿ ਮੇਰੀ ਗਲਤੀ ਹੈ, ਤੇ ਬਖਸ਼ਿੰਦ ਪਿਤਾ ਵੀ ਬਖਸ਼ਦਾ ਵੀ ਹੈ, ਤੇ ਆਉਣ ਵਾਲੇ ਸਮੇਂ 'ਚ ਭਰਤੀ ਕਰਾਂਗੇ, ਅਕਾਲੀ ਦਲ ਤਕੜਾ ਹੋਏਗਾ।
ਹੂੰ ਪਰ ਕੱਲ ਚੰਦੂ ਮਾਜਰਾ ਵੱਲੋਂ ਉਂਗਲ ਖੜੀ ਕਰਕੇ ਜੋ ਕੀਤਾ ਗਿਆ, ਉਹਦੇ ਤੇ ਆਬਜੈਕਸ਼ਨ ਕੀਤੀ।
ਚਲੋ, ਕਈ ਸਿਆਸੀ ਬੰਦਿਆਂ ਨੂੰ ਐਕਚੁਅਲੀ ਬਹੁਤਾ ਪਤਾ ਨਹੀਂ ਹੁੰਦਾ ਵੀ ਮਰਿਆਦਾ ਵਿੱਚ ਇੱਥੇ ਕਿਸ ਤਰ੍ਹਾਂ ਖਲੋਣਾ, ਕਿਸ ਤਰ੍ਹਾਂ ਬੋਲਣਾ, ਕਿਉਂਕਿ ਇਹੀ ਤੇ ਇੱਕ ਮਹਾਨਤਾ ਤਖਤ ਦੀ ਵੀ ਇੱਥੇ ਤੁਸੀਂ ਹਾਂ ਜਾਂ ਨਾ ਹੀ ਕਰਨਾ, ਸੱਚ ਬੋਲਣਾ, ਝੂਠ ਨਹੀਂ ਬੋਲਣਾ।
ਹੂੰ ਹੂੰ
ਉਹ ਕਈਆਂ ਨੂੰ ਨਹੀਂ ਪਤਾ ਹੁੰਦਾ।
ਮਿਲ ਜੁਲ ਕੇ ਕੰਮ ਕਰਦਾ ਨਜ਼ਰ ਆਏਗਾ ਅਕਾਲੀ ਦਲ ਚੜ੍ਹਦੀ।
ਚੜ੍ਹਦੀ ਕਲਾ ਨਾਲ ਕੰਮ ਕਰਾਂਗੇ।
ਤੇ ਅਕਾਲੀ ਦਲ ਦੇ ਨਾਲ ਨਾਲ ਹੁਣ ਹੋਰ ਵੀ ਰਲੇਵੇਂ ਹੋ ਸਕਦੇ ਆ ਜੀ, ਜਿਹੜੇ ਕਿ ਨਾਰਾਜ਼ ਹੋਏ ਨੇ, ਜਿਹੜੇ ਕੋਈ ਛੱਡ ਕੇ ਦੂਜੀ ਪਾਰਟੀਆਂ ਚਲੇ ਗਏ।
ਮੇਰੀ ਬੇਨਤੀ ਹੈ ਜੀ, ਸਾਰੇ ਸਾਰੇ ਹੀ ਵਰਕਰਾਂ ਨੂੰ ਬੇਨਤੀ ਹੈ ਕਿ ਆਓ ਸਾਰੇ ਰਲ ਕੇ ਸ਼੍ਰੋਮਣੀ ਅਕਾਲੀ ਦਲ ਤਕੜਾ ਕਰੀਏ।
ਜੀ ਬਿਲਕੁਲ, ਤੁਸੀਂ ਵੇਖ ਸਕਦੇ ਹੋ ਇਸ ਵੇਲੇ ਕਿ ਇਸ ਵੇਲੇ ਅਸੀਂ ਤੁਹਾਨੂੰ ਤਸਵੀਰ ਦਿਖਾਈ ਹੈ ਔਰ ਬੇਬਾਕ ਗੱਲਾਂ ਜਿਹੜੀਆਂ ਨੇ ਕਰਦੇ ਹੋਏ ਨਜ਼ਰ ਆਏ ਨੇ ਔਰ ਆਉਣ ਵਾਲੇ ਸਮੇਂ 'ਚ ਇੱਕ ਹੋਣ ਦੀ ਗੱਲ ਦਾ ਇੱਕ ਸੁਨੇਹਾ, ਇੱਕ ਜਿਸ ਨੂੰ ਕਹਿੰਦੇ ਆ ਕਿ ਟ੍ਰੇਲਰ ਜਿਹੜਾ ਉਹ ਬੀਬੀ ਜਗੀਰ ਕੌਰ ਦਿੰਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਸ਼ਾਇਦ ਆਉਣ ਵਾਲੇ ਸਮੇਂ 'ਚ ਇਕੱਠਾ ਹੋਏ, ਕਿਉਂਕਿ ਅਕਾਲੀ ਦਲ ਦੀ ਭਰਤੀ ਹੋਣੀ ਹੈ, ਬੜਾ ਲੰਬਾ ਪ੍ਰੋਸੈਸ ਹੈ, ਉਸ ਪ੍ਰੋਸੈਸ ਨੂੰ ਫੋਲੋ ਕੀਤਾ ਜਾਏਗਾ। ਲੇਕਿਨ ਇਸ ਵਿੱਚ ਜਿਹੜਾ ਹੈ ਬੀਬੀ ਜਗੀਰ ਕੌਰ ਦਾ ਕਹਿਣਾ ਹੈ ਕਿ ਜਿਹੜੇ ਗਿਲੇ ਸ਼ਿਕਵੇ ਸੀ ਉਹ ਸਾਰੇ ਖਤਮ ਹੁੰਦੇ ਨਜ਼ਰ ਆ ਰਹੇ ਨੇ। ਤਾਂ ਗਿਲਾ ਹੁਣ ਹੈ ਕਿ ਅ, ਜਥੇਦਾਰ ਗਿਆਨੀ ਗੁਰਬਚਨ ਸਿੰਘ, ਜੋ ਕਿ ਸਾਬਕਾ ਜਥੇਦਾਰ ਨੇ, ਉਹਨਾਂ ਵੱਲੋਂ ਜੋ ਅ, ਕੋਤਾਹੀਆਂ ਕੀਤੀਆਂ ਗਈਆਂ, ਚੇਅਰ ਦੀ ਕੋਤਾਹੀ ਕੀਤੀ ਗਈ। ਉਹਨਾਂ ਨੇ ਕਿਹਾ ਕਿ ਜਦੋਂ ਪ੍ਰਧਾਨ ਬਣੇ ਸੀ ਤੇ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਇਹ ਮਤਾ ਪਾਇਆ ਗਿਆ ਸੀ ਕਿ ਉਹਨਾਂ ਨੂੰ ਅ, ਚੇਅਰ ਤੋਂ ਪਿੱਛੇ ਕੀਤਾ ਜਾਵੇ, ਉਹਨਾਂ ਨੂੰ ਜਥੇਦਾਰੀ ਉਹਨਾਂ ਦੀ ਵਾਪਸ ਲੈ ਲੈਣੀ ਚਾਹੀਦੀ ਹੈ ਔਰ ਇਹ ਚੀਜ਼ਾਂ ਸਭ ਹੋਈਆਂ ਨੇ। ਤਾਂ ਕੁੱਲ ਮਿਲਾ ਕੇ ਸਜ਼ਾ ਦੇ ਨਾਲ ਨਾਲ ਹੁਣ ਅਕਾਲੀ ਦਲ ਦੇ ਸੁਨਹਿਰੇ ਭਵਿੱਖ ਦੀ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ। ਲੇਕਿਨ ਵੇਖਣਾ ਹੋਏਗਾ ਕਿ ਕੀ ਬਾਗੀ ਧੜਾ ਇੱਕ ਮੰਚ ਤੇ ਆਂਦਾ ਕਿ ਨਹੀਂ, ਕਿਉਂਕਿ ਬੜੇ ਗੱਲਾਂ ਬੀਬੀ ਜਗੀਰ ਕੌਰ ਹੋਣਾ ਵੱਲੋਂ ਵੀ ਸਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।